Sukhbir Badal ਦੇ ਉੱਤੇ ਇੱਕ ਵਾਰ ਫਿਰ ਤੋਂ ਫੈਸਲਾ ਜਿਹੜਾ ਆ ਉਸ ਨੂੰ ਟਾਲਮ ਟੋਲ ਕੀਤਾ ਗਿਆ। ਦਰਅਸਲ Sukhbir Badal ਮਾਮਲੇ ਦੇ ਵਿੱਚ ਅੱਜ ਦਲਜੀਤ ਚੀਮਾ ਮਾਛੀਵਾੜਾ ਸਾਹਿਬ ਪਹੁੰਚੇ ਸੀਗੇ। ਨਾਰਾਜ਼ਗੀ ਚੱਲ ਰਹੀ ਹੈ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਤੇ ਇੰਨੀ ਕਾਹਲ ਸੀ ਉਹਨਾਂ ਨੂੰ ਕਿ ਉਹ ਨਾਰਾਜ਼ਗੀ ਦੇ ਵਿੱਚ ਮਾਛੀਵਾੜਾ ਪਹੁੰਚਦੇ ਆ ਤੇ ਉੱਥੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਹਾਲਾਂਕਿ ਇੱਕ ਬੜੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਇੰਨੀ ਹੱਲਮ ਹੱਲਾ ਕਿਉਂ ਕਰ ਰਹੀ ਹੈ ਅਕਾਲੀ ਦਲ। ਅਕਾਲੀ ਦਲ ਨੂੰ ਪਤਾ ਨਹੀਂ ਲੱਗ ਰਿਹਾ ਕਿ ਹੁਣ ਕਿਹੜੇ ਦਿਨ ਚੱਲ ਰਹੇ ਨੇ, ਇਹ ਸ਼ਹਾਦਤਾਂ ਦੇ ਦਿਨ ਨੇ ਔਰ ਇਹ ਸ਼ਹੀਦੀ ਪੰਦਰਵਾੜਾ ਮਨਾਇਆ ਜਾ ਰਿਹਾ ਔਰ ਉਸ ਦਿਨਾਂ ਦੇ ਵਿੱਚ ਇਹ ਆਪਣੀ ਸਿਆਸਤ ਨੂੰ ਚਮਕਾਉਣ ਦੇ ਵਿੱਚ ਲੱਗੇ ਰਹੇ ਨੇ। ਫਿਲਹਾਲ ਜੇ ਗੱਲ ਕੀਤੀ ਜਾਵੇ Sukhbir Badal ਦੇ ਮਸਲੇ ਦੇ ਉੱਤੇ ਫੈਸਲਾ ਇੱਕ ਵਾਰ ਫਿਰ ਤੋਂ ਟਲਿਆ ਆ ਔਰ ਇੱਕ Sukhbir Badal ਜਿਹੜੇ ਨੇ ਗੱਲ ਕੀਤੀ ਜਾਵੇ ਉਹਨਾਂ ਨੂੰ ਲੈ ਕੇ ਲਗਾਤਾਰ ਸੁਰਖੀਆਂ ਸੀਗੀਆਂ, ਕਿਉਂਕਿ ਜਿਹੜਾ ਉਸ ਦਿਨ ਫੈਸਲਾ ਆਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਸ ਦੇ ਮੁਤਾਬਕ Sukhbir Badal ਨੂੰ ਆਪਣਾ ਅਸਤੀਫਾ ਦੇਣਾ ਪੈਣਾ ਆ ਔਰ ਅਸਤੀਫਾ ਦੇਣਾ ਪੈਣਾ ਸੀਗਾ ਔਰ ਇਸ ਤੋਂ ਇਸ ਨੂੰ ਲੈ ਕੇ ਜਿਹੜੇ ਹੋਰ ਦਿਨ ਮੰਗਣ ਦੀ ਗੱਲ ਕੀਤੀ ਜਾ ਰਹੀ ਆ। ਪਰ ਫਿਲਹਾਲ ਹੁਣ ਵੱਡੀ ਗੱਲ ਹੈ ਕਿ ਜਥੇਦਾਰ ਸਾਹਿਬ ਦੇ ਪਿੱਛੇ ਪਿੱਛੇ ਦਲਜੀਤ ਚੀਮਾ ਮਾਛੀਵਾੜਾ ਪਹੁੰਚੇ ਨੇ ਔਰ ਮਾਛੀਵਾੜਾ ਪਹੁੰਚਦਿਆਂ ਸਾਰੀ ਗੱਲਬਾਤ ਹੋਣੀ ਸ਼ੁਰੂ ਹੋਈ। ਇਸ ਦੇ ਨਾਲ ਸਿਆਸਤ ਵੀ ਭਖਣੀ ਸ਼ੁਰੂ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਹਿਜ਼ ਆਪਣੀ ਸਿਆਸਤ ਚਮਕਾਉਣ ਦਾ ਪਿਆ ਆ ਜਾਂ ਫਿਰ Sukhbir Badal ਦੀ ਪਈ ਆ। ਉਹਨਾਂ ਨੂੰ ਨਾ ਤੇ ਸ਼ਹੀਦੀ ਪੰਦਰਵਾੜੇ ਨਾਲ ਮਤਲਬ ਲੱਗ ਰਿਹਾ, ਕਿਉਂਕਿ ਉਹ ਲਗਾਤਾਰ ਚਾਹੁੰਦੇ ਨੇ ਕਿ ਸਾਡੇ ਉੱਤੇ ਫੈਸਲਾ ਸਭ ਤੋਂ ਪਹਿਲਾਂ ਹੋ ਜਾਵੇ, ਕਲੀਅਰ ਹੋ ਜਾਵੇ। ਨਵੇਂ ਤੋਂ ਨਵਾਂ ਨਵੇਂ ਤੋਂ ਨਵੀਂ ਜਿਹੜੀ ਚੀਜ਼ ਹੈ ਉਸ ਨੂੰ ਬਾਹਰ ਕੱਢ ਕੇ ਲੈ ਕੇ ਆ ਰਹੇ ਨੇ। ਨਵੀਂ ਤੋਂ ਨਵੀਂ ਸਿਆਸਤ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੋਵੇ, ਚਾਹੇ ਇਹਨਾਂ ਦੇ ਕੋਈ ਹੋਰ ਲੀਡਰ ਹੋਣ, ਆਪਣੀ ਸਿਆਸਤ ਚਮਕਾਉਂਦੇ ਨਜ਼ਰ ਆਉਂਦੇ ਨੇ। ਫਿਲਹਾਲ ਦੱਸ ਦਵਾਂ ਕਿ Sukhbir Badal ਦੇ ਉੱਤੇ ਫੈਸਲਾ ਇੱਕ ਵਾਰ ਫਿਰ ਤੋਂ ਟਲਿਆ ਆ ਕਿ ਹੁਣ ਤੇਈ ਤੋਂ ਬਾਅਦ ਤੇਈ ਤਰੀਕ ਨੂੰ ਇੱਕ ਅੰਤਰਿਮ ਕਮੇਟੀ ਦੀ ਬੈਠਕ ਸੱਦੀ ਗਈ ਆ। ਤੇਈ ਤੋਂ ਬਾਅਦ ਇਹ ਫੈਸਲਾ ਹੁੰਦਾ ਨਜ਼ਰ ਆ ਰਿਹਾ ਕਿਉਂਕਿ ਸ਼ਹੀਦੀ ਪੰਦਰਵਾੜਾ ਆ ਔਰ ਉਸ ਨੂੰ ਵੇਖਦਿਆਂ ਇਹ ਫੈਸਲਾ ਟਾਲਿਆ ਗਿਆ ਆ। ਔਰ ਤੁਸੀਂ ਦੇਖੋ ਵੀ ਇੱਕ ਬੰਨੇ ਤਾਂ ਇਸ ਉਹ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਸਿੱਖ ਕੌਮ ਦੇ ਮਸਲਿਆਂ ਲਈ ਖੜਦੀ ਹੈ, ਪਰ ਜਮਾਤ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਸੱਤ ਪੋਹ ਹੈ ਔਰ ਇਹ ਪੋਹ ਦਾ ਉਹ ਮਹੀਨਾ ਜਿਸ ਨੂੰ ਅਸੀਂ ਸ਼ਹੀਦੀ ਪੰਦਰਵਾੜੇ ਦਾ ਮਨਾਉਂਦੇ ਆ, ਉਸ ਚੀਜ਼ ਦੇ ਨਾਲ ਇਹਨਾਂ ਨੂੰ ਥੋੜੀ ਜਿਹੀ ਆਪਣੀ ਸਿਆਸਤ ਜਿਹੜੀ ਹੈ, ਸਿਆਸੀ ਗਤੀਵਿਧੀਆਂ ਦੇ ਉੱਤੇ ਰੋਕ ਲਾ ਦੇਣੀ ਚਾਹੀਦੀ ਹੈ ਤੇਈ ਤੱਕ। ਹਾਲਾਂਕਿ ਮਾਛੀਵਾੜਾ ਕਿਉਂਕਿ ਗਿਆਨੀ ਰਘਬੀਰ ਸਿੰਘ ਦੀ ਨਾਰਾਜ਼ਗੀ ਸੀ, ਕਿਉਂਕਿ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਦੇ ਨਾਲ ਉਹਨਾਂ ਨੂੰ ਅਸਤੀਫਾ ਦਿੱਤਾ ਗਿਆ ਥੋੜੇ ਦਿਨਾਂ ਦੇ ਲਈ, ਉਹਨਾਂ ਨੂੰ ਕਿਹਾ ਵੀ ਤੁਸੀਂ ਲਾਂਭੇ ਕੀਤਾ ਗਿਆ ਉਹਨਾਂ ਨੂੰ, ਉਸ ਤੋਂ ਨਾਰਾਜ਼ ਚੱਲਦੇ ਪਏ ਸੀਗੇ। ਪਰ ਇਸ ਨੂੰ ਲੈ ਕੇ ਹੁਣ ਇੱਕ ਵੱਡੀ ਗੱਲਬਾਤ ਹੈ ਕਿ Sukhbir Badal ਦੇ ਉੱਤੇ ਫੈਸਲਾ ਟਲਿਆ, ਤੇਈ ਦਸੰਬਰ ਤੋਂ ਬਾਅਦ ਸੱਦੀ ਜਾਵੇਗੀ ਮੀਟਿੰਗ ਔਰ Sukhbir Badal ਦੇ ਅਸਤੀਫੇ ਦੇ ਨਾਲ ਇਹ ਜੁੜੀ ਹੋਈ ਵੱਡੀ ਖਬਰ ਹੈ। ਔਰ ਇੱਕ ਗੱਲ ਹੋਰ ਹੈ ਕਿ ਜਥੇਦਾਰ ਦੀ ਨਾਰਾਜ਼ਗੀ ਵਿਚਾਲੇ ਅੱਜ ਹੋਈ ਹੈ ਮਾਛੀਵਾੜੇ 'ਚ ਮੀਟਿੰਗ। ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਐਸਜੀਪੀਸੀ ਨੇ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਲਾਂਭੇ ਕੀਤਾ ਆ, ਜਦ ਕਿ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਵੀ ਨਹੀਂ ਆਉਂਦਾ। ਜਿਹੜੇ ਅਕਾਲ ਤਖਤ ਜਿਹੜੇ ਤਖਤਾਂ ਦੇ ਜਥੇਦਾਰ ਸਾਹਿਬ ਨੇ ਉਹ ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਮੇਟੀ ਦੇ ਆਧਾਰ ਖੇਤਰ 'ਚ ਨਹੀਂ ਆਉਂਦੇ ਹੈਗੇ, ਪਰ ਇਹਨਾਂ ਨੇ ਫਿਰ ਵੀ ਫੈਸਲਾ ਦਿੱਤਾ ਔਰ ਕਹਿੰਦੇ ਕਿ ਮੇਰੇ ਨਾਲ ਸਲਾਹ ਕੀਤੇ ਬਿਨਾਂ ਫੈਸਲਾ ਦਿੱਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਬਿਨਾਂ ਇਹ ਫੈਸਲਾ ਲਿਆ ਗਿਆ। ਨਾਰਾਜ਼ਗੀ ਚੱਲ ਰਹੀ ਸੀ, ਉਹਨਾਂ ਨੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਸੀਗੀ। ਆ ਜੋ ਮਾਛੀਵਾੜਾ ਸਾਹਿਬ ਸੀਗੇ, ਉੱਥੇ ਹੀ ਮਗਰ ਦਲਜੀਤ ਚੀਮਾ ਪਹੁੰਚਿਆ। ਦੇਖੋ ਵੀ ਇਹ ਸਿਆਸਤ ਹੀ ਲੋਕ ਕਿੰਨੇ ਆਪਣੇ ਜਿਹੜੇ ਫਾਇਦੇ ਲਈ ਗੱਲਾਂ ਕਰਦੇ, ਇੱਕ ਸਿਆਸੀ ਲੀਹ ਨੂੰ ਚਮਕਾਉਣ ਦੇ ਲਈ ਇਹ ਵੀ ਨਹੀਂ ਸੋਚਦੇ ਕਿ ਸ਼ਹੀਦੀ ਪੰਦਰਵਾੜਾ ਆ, ਉਸ ਨੂੰ ਲਗਾਤਾਰ ਕਰੀ ਜਾਂਦੇ ਨੇ। ਪਰ ਫਿਲਹਾਲ ਹੁਣ ਵੱਡੀ ਖਬਰ ਹੈ ਕਿ Sukhbir Badal ਦੇ ਉੱਤੇ ਜਿਹੜਾ ਫੈਸਲਾ ਆ, ਜਥੇਦਾਰ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਸ਼ਹੀਦੀ ਪੰਦਰਵਾੜੇ ਤੋਂ ਇਹ ਗੱਲ ਬਾਅਦ ਗੱਲ ਕਰਾਂਗੇ। ਤੇਈ ਨੂੰ ਸ਼ਾਇਦ ਮੀਟਿੰਗ ਸੱਦੀ ਆ ਉਹਨਾਂ ਨੇ ਔਰ ਤੇਈ ਤੋਂ ਬਾਅਦ ਹੁਣ ਇੱਥੇ ਫੈਸਲਾ ਹੋਏਗਾ। ਤੁਹਾਨੂੰ ਕੀ ਲੱਗਦਾ ਆ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਉਹ ਜਮਾਤ ਹੈ ਜਿਹੜੀ ਕਿ ਸਿੱਖਾਂ ਦੇ ਮਸਲਿਆਂ ਦੇ ਲਈ ਬਣੀ ਹੋਈ ਸੀਗੀ, ਹਾਲਾਂਕਿ ਬਾਅਦ ਚੋਂ ਤੇ ਬਹੁਤ ਡੀਰੇਲ ਹੋ ਗਈ ਆ, ਪਰ ਇਹਨਾਂ ਨੂੰ ਇਹ ਬੇਸਿਕ ਸਮਝ ਜਿਹੜੀ ਹੈ ਵੀ ਕਦੋਂ ਆਏਗੀ ਕਿ ਇੰਨੇ ਦਿਨ ਹੀ ਅਸੀਂ ਆਪਣੇ ਮੂੰਹਾਂ ਦੇ ਉੱਤੇ ਜਾਂ ਤਾਂ ਚੁੱਪੀ ਧਾਰ ਲਈਏ ਜਾਂ ਫਿਰ ਇਹ ਜਿਹੜੇ ਸਿਆਸੀ ਚਮਕਾਉਣੇ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੋਵੇ, ਚਾਹੇ ਕੋਈ ਵੀ ਇਹਨਾਂ ਦਾ ਏਬੀਸੀਡੀ ਲੀਡਰ ਹੋਵੇ, ਕਿ ਉਹ ਆਪਣੀਆਂ ਸਿਆਸੀ ਗਤੀਵਿਧੀਆਂ ਤੇ ਆ ਥੋੜੇ ਦਿਨ ਲਈ ਰੋਕ ਨਹੀਂ ਲਾ ਸਕਦਾ? ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਸ਼ਹੀਦੀ ਪੰਦਰਵਾੜਾ ਆ ਜਿਹੜਾ ਕੌਮ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ ਔਰ ਉਸ ਨੂੰ ਜਿਹੜਾ ਆਪਣੇ ਬੱਚਿਆਂ ਦੇ ਨਾਲ ਮੈਨੂੰ ਲੱਗਦਾ ਕਿ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਉੱਥੇ ਸਗੋਂ ਸੇਵਾ ਲਈ ਜਾਣਾ ਚਾਹੀਦਾ, ਨਾ ਕਿ ਮਾਛੀਵਾੜਾ ਜੇ ਜਥੇਦਾਰ ਸਾਹਿਬ ਗਏ ਨੇ। ਕਿਉਂਕਿ ਅੱਜ ਦੇ ਦਿਨ ਜਿਹੜਾ ਆ ਇੱਕ ਬੰਨੇ ਬਹੁਤ ਦੇਖਣਾ ਚਾਹੀਦਾ ਕਿ ਅੱਜ ਦਾ ਦਿਨ ਉਹ ਦਿਨ ਹੈ ਜਿੱਦਣ ਆਖਰੀ ਦਿਨ ਸੀ ਪਰਿਵਾਰ ਦਾ। ਅੱਜ ਦੇ ਦਿਨ ਆਖਰੀ ਦਿਨ ਪਰਿਵਾਰ ਨੇ ਜਿਹੜਾ ਨਿਤਨੇਮ ਇਕੱਠਿਆਂ ਸੰਭਾਲਿਆ ਸੀਗਾ। ਉਸ ਤੋਂ ਬਾਅਦ ਗੁਰੂ ਜੀ ਕੇ ਮਹਿਲ ਦਿੱਲੀ ਪਹੁੰਚੇ, ਮਾਤਾ ਗੁਜਰੀ ਜਿਹੜੇ ਨੇ ਉਹ ਗੰਗੂ ਦੇ ਹੱਥੇ ਚੜੇ ਔਰ ਸਿੰਘ ਸਾਹਿਬ ਜਿਹੜੇ ਆਪਾਂ ਕਹਿ ਲਈਏ ਵੀ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਉਹਨਾਂ ਨੇ ਰੱਖਿਆ ਸਿੰਘ ਸਾਹਿਬ ਨੇ, ਇਸ ਕਰਕੇ ਉਹਨਾਂ ਨੇ ਕਿਹਾ ਵੀ ਹੁਣ ਇਸ ਤੋਂ ਬਾਅਦ ਫੈਸਲਾ ਲਏਗਾ। ਤੁਹਾਨੂੰ ਕੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ Sukhbir Badal ਦੇ ਉੱਤੇ ਫੈਸਲਾ ਟਲਿਆ ਔਰ ਕੀ ਸਿਆਸੀ ਜਮਾਤ ਨੂੰ ਇਹ ਸਭ ਕੁਝ ਸ਼ੋਭਾ ਸ਼ੋਭਦਾ ਹੈ, ਇਹ ਵੀ ਜ਼ਰੂਰ ਦੱਸਿਓ।
ਸੀ ਔਰ ਸਾਡਾ ਇਤਿਹਾਸ ਵੀ ਇਹੀ ਹੈ ਕਿ ਹਮੇਸ਼ਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ। ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀ, ਪਰ ਤੁਹਾਡੇ ਸਾਹਮਣੇ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਲੀਡਰ ਜੋ ਵੀ ਹੁਕਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਇਆ, ਸਾਰਿਆਂ ਨੇ ਸਿਰ ਨਿਵਾ ਕੇ ਤੇ ਜੋ ਸੇਵਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਭਾਈਆਂ ਗਈਆਂ ਸੀ, ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉਹ ਪ੍ਰਵਾਨ ਕੀਤਾ। ਔਰ ਅੱਜ ਵੀ ਅਸੀਂ ਜਿਹੜਾ ਉਸੇ ਗੱਲ ਦੇ ਉੱਤੇ ਕਾਇਮ ਹਾਂ ਕਿ ਜੋ ਜੋ ਆਦੇਸ਼ ਹੈ ਜਿਹੜਾ ਹੈ ਉਹ ਅਸੀਂ ਪੂਰਾ ਕਰਾਂਗੇ। ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ, ਦੇਸ਼ ਦੇ ਕਈ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਆ ਜਾਂਦੀਆਂ, ਕਈ ਕੋਰਟਾਂ ਦੀਆਂ ਜੱਜਮੈਂਟਸ ਆ ਜਾਂਦੀਆਂ, ਕਈ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਜਾਂਦੀਆਂ, ਉਹ ਆਮ ਨਹੀਂ ਪਤਾ ਹੁੰਦੀਆਂ। ਪਰ ਕਿਉਂਕਿ ਪਾਰਟੀ ਦੀ ਜਿਹੜੀ ਅੰਦਰਲੀ ਵਰਕਿੰਗ ਆ, ਜਿਹੜੇ ਅਸੀਂ ਉੱਥੇ ਕੰਮ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹ ਫਾਲੋ ਕਰਨੀਆਂ ਪੈਂਦੀਆਂ। ਇਸ ਕਰਕੇ ਜਿਹੜੀ ਕੋਈ ਬਾਕੀ ਚੀਜ਼ ਰਹਿੰਦੀ ਹੈ, ਉਹ ਵੀ ਅਸੀਂ ਇਨ ਬਿਨ ਜਿਹੜੀ ਹੈ ਜਿਹੜੀ ਹੈ ਇੱਕ ਤਾਂ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਇਹ ਖਤਮ ਹੁੰਦੇ ਹੀ ਅਸੀਂ ਜਿਹੜਾ ਇਮੀਡੀਏਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਬੁਲਾਵਾਂਗੇ
ਅ, ਚੀਮਾ ਸਾਹਿਬ, ਕਿਤੇ
ਔਰ ਉਹਦੇ ਵਿੱਚ ਜਿਹੜਾ ਪਾਰਟੀ ਦਾ ਜਿਹੜਾ ਬਾਕੀ ਹੈ ਭਰਤੀ ਦਾ ਕਾਰਜ, ਉਹ ਵੀ ਮੁਕੰਮਲ ਕਰਨਾ, ਕਿਉਂਕਿ ਟਰਮ ਪੰਜ ਸਾਲ ਦੀ ਹੁੰਦੀ ਹੈ ਤੇ ਪੰਜ ਸਾਲ ਦੀ ਟਰਮ ਪੂਰੀ ਹੋ ਗਈ ਤੇ ਸਾਨੂੰ ਦੂਜਾ ਆਦੇਸ਼ ਵੀ ਆਇਆ ਸੀ ਤੇ ਇਲੈਕਸ਼ਨ ਕਮਿਸ਼ਨ ਦੀ ਵੈਸੇ ਵੀ ਰਿਕੁਆਇਰਮੈਂਟ ਹੈ। ਇਸ ਕਰਕੇ ਉਹ ਵੀ ਕਾਰਜ ਜਿਹੜਾ ਉਹ ਪੂਰਾ ਉਸੇ ਤਰੀਕੇ ਸ਼ੁਰੂ ਕਰਨਾ। ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਇਹੀ ਸਿੰਘ ਸਾਹਿਬ ਨੂੰ ਫਿਰ ਦੱਸਣ ਆਏ ਸੀ ਕਿ ਕੁਝ ਗੱਲਾਂ ਦੇ ਉੱਤੇ ਕਾਨੂੰਨੀ ਰਾਏ ਲੈਣੀ ਜਿਹੜੀ ਆ ਉਹ ਪਾਰਟੀ ਲਈ ਜ਼ਰੂਰੀ ਹੁੰਦੀ, ਕਿ ਕਈ ਤਰ੍ਹਾਂ ਦੀ ਲਿਟੀਗੇਸ਼ਨ ਪਾਰਟੀ ਦੀ ਕਈ ਕੋਰਟਾਂ ਦੇ ਵਿੱਚ ਆਲਰੇਡੀ ਚੱਲਦੀ ਹੈ। ਉਹ ਫਿਰ ਗਲਤਫਹਿਮੀਆਂ ਪਾਰਟੀ ਦੇ ਖਿਲਾਫ, ਕਈ ਲੋਕਾਂ ਦਾ ਕੰਮ ਹੀ ਇਹ ਹੁੰਦਾ ਕੋਈ ਜਾ ਕੇ ਤੇ ਪਾਰਟੀ ਦੇ ਖਿਲਾਫ ਗਲਤ ਪ੍ਰਚਾਰ ਕਰਨਾ, ਕੋਈ ਜਾ ਕੇ ਪਾਰਟੀ ਦੇ ਖਿਲਾਫ ਕੇਸ ਦਾਇਰ ਕਰ ਦੇਣੇ। ਉਹ ਸਾਰੇ ਅਸੀਂ ਪ੍ਰਕਿਰਿਆ ਪੂਰੀ ਕਰ ਲਈ ਹੈ ਤੇ ਇਸ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਸਾਰੀ ਚੀਜ਼ ਲਿਆ ਦਿੱਤੀ ਹੈ। ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਣਿਆ ਵੀ ਹੈ ਔਰ ਇਸ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਜਿਹੜੇ ਅਗਲੇ ਫੈਸਲੇ ਨੇ ਉਹ ਅਸੀਂ ਸਾਰੇ ਕਰਾਂਗੇ।
ਸਰ, ਕੀ ਲੱਗਦਾ ਕਿਤੇ ਨਾ ਕਿਤੇ ਇਹ ਵੀ ਅ, ਆ ਰਿਹਾ ਕਿ ਕੱਲ
ਫੈਸਲੇ ਵਰਕਿੰਗ ਕਮੇਟੀ ਕਰੇਗੀ, ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਆ ਉਹ ਤਾਂ ਆਪ ਜਿਹੜੇ ਆ ਉਹਨਾਂ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਸੀਗਾ। ਉਹ ਤਾਂ ਹੁਣ ਵੀ ਕਾਹਲੇ ਆ ਕਿ ਮੈਨੂੰ, ਕਿਉਂਕਿ ਉਹਨਾਂ ਦੇ ਪਰਿਵਾਰਕ ਵੀ ਕੁਝ ਰੁਝੇਵੇਂ ਆ, ਵੀ ਮੈਨੂੰ ਥੋੜ੍ਹੀ ਦੇਰ ਛੁੱਟੀ ਦਿਓ। ਇਸ ਕਰਕੇ ਕੋਈ ਸਾਡਾ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ ਹੈ। ਇਸ ਕਰਕੇ ਉਹ ਇਹ ਤਾਂ ਤਾਂ ਹੋਵੇ ਨਾ ਵੀ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਹੋਵੇ ਵੀ ਅਸੀਂ ਕੋਈ ਤਖਤ ਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣਾ। ਸਾਡਾ ਤਾਂ ਮੈਂ ਕਿਹਾ ਕਿ ਜਿਹੜਾ ਦੋ ਸੌ ਪਰਸੈਂਟ ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕਾਰਜ ਜਿਹੜਾ ਉਹ ਪੂਰਾ ਕਰਦੇ ਹਾਂ।
ਚੀਮਾ ਸਾਹਿਬ, ਜਿਹੜੇ ਬਾਕੀ ਸਾਥੀ ਆ ਜਿਹੜੇ ਨਾਰਾਜ਼ ਨੇ ਕਿ